ਵੀ ਖੜਨ ਲੱਗੇ, ਫੀਡ ਵੀ ਖੜਨ ਲੱਗੇ ਆ। ਇਹ ਵੀਡੀਓ ਤਾਂ ਸਾਂਝੀ ਤੁਹਾਡੇ ਨਾਲ ਕੀਤੀ ਆ ਵੀ ਵੀਰਾਂ ਨੇ ਟਰਾਲੀਆਂ 'ਚ ਤੂੜੀ ਲੱਦ ਕੇ ਖੜੀ ਆ ਖੁੱਲੀ, ਤੇ ਉੱਥੇ ਕੋਈ ਜਗ੍ਹਾ ਰੱਖਣ ਦਾ ਕੋਈ ਪ੍ਰਬੰਧ ਨਹੀਂ ਹੈਗਾ। ਤੇ ਇਹ ਆ ਵੀ ਪ੍ਰਬੰਧ ਹੋਣ ਨਾ ਕਰਕੇ ਮੰਨ ਲਓ ਜਗ੍ਹਾ ਘੱਟ ਹੁੰਦੀ ਆ, ਤੇ ਆਹ ਜਿਹੜੇ ਹਿਸਾਬ ਨਾਲ ਖੜਨੀ ਵੀ ਸੌਖੀ ਆ, ਜਿੱਥੇ ਵੀ ਖੜਨੀ ਆ ਉੱਥੇ ਪਹੁੰਚਾਉਣੀ ਵੀ ਸੌਖੀ ਆ। ਤੇ ਬਾਕੀ ਇਹ ਆ ਵੀ ਇਹ ਸਾਰੀ ਸੰਗਤ ਵੱਲੋਂ ਆ, ਝਾੜੂ ਨੰਗਲ ਦੇ ਇਹ ਵੀਰਾਂ ਦਾ ਸਰਪੰਚ ਆ, ਵੀਰ ਹੋਣੀ ਕਾਲੇ ਕਾਲੀ ਸੜਕ ਤੇ ਆ ਘਰ। ਤੇ ਇਹ ਆ ਵੀ ਆਪਾਂ ਇਹ ਚੀਜ਼ ਵਿਖਾਈ ਆ ਵੀ ਆਹ ਪ੍ਰਬੰਧ ਵਧੀਆ ਲੱਗਾ ਇਹਨਾਂ ਦਾ ਵੀਰਾਂ ਦਾ। ਇਹ ਸਾਰੀ ਪਿੰਡ ਦੀ ਸੰਗਤ ਵੱਲੋਂ ਆ ਜੀ। ਬਾਕੀ ਕੋਈ ਵੀ ਜਾਣਕਾਰੀ, ਆਪਣਾ ਵੀਰ ਨੰਬਰ ਬੋਲ ਦਿਓ।
ਨੰਬਰ ਹੈਗਾ 9915605211।
ਠੀਕ ਆ ਜੀ। ਤੇ
ਬਾਕੀ ਕਿਸੇ ਨੂੰ ਕੋਈ ਵੀ ਲੋੜ ਹੋਵੇ ਤੇ ਉਹ ਆਪਾਂ ਜਿਹੜੀ ਆ ਮਦਦ ਕਰਾਂਗੇ। ਤੇ ਸਾਡਾ ਸਾਰਾ ਸਹਿਯੋਗ ਹੈ ਜਿਹੜਾ ਪਿੰਡ ਦਾ।
ਅੱਛਾ, ਪਿੰਡ ਦਾ ਸਹਿਯੋਗ ਆ।
ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਹੀ ਮਤਲਬ ਜਿੰਨੇ ਵੀ ਹੜ੍ਹ ਪੀੜਤ ਇਲਾਕੇ ਆ, ਉਹਨਾਂ ਦੇ ਵਿੱਚ ਅਸੀਂ ਕੱਲ੍ਹ ਤੋਂ ਅਸੀਂ ਸ਼ੁਰੂ ਕਰਨਾ।
ਅੱਛਾ, ਕੱਲ੍ਹ ਤੋਂ ਸ਼ੁਰੂ ਕਰਨਾ ਜਾਣਾ।
ਕੱਲ੍ਹ ਤੋਂ ਸਾਡੀਆਂ ਦੋ ਟਰਾਲੀਆਂ ਜਾਣੀਆਂ ਕੱਲ੍ਹ।
ਠੀਕ ਆ। ਇਹ ਚੌਕਰ ਖੜਨ ਲੱਗੇ ਆ?
ਇਹ ਚੌਕਰ ਤੇ ਜਿਹੜੀ ਤੂੜੀ।
ਅੱਛਾ, ਤੂੜੀ।
ਹਾਂਜੀ, ਚੌਕਰ, ਤੂੜੀ ਤੇ ਫੀਡ ਆ ਤੇ ਕੁਝ ਸੁੱਕੀਆਂ ਰਸਦਾਂ ਵੀ ਖੜਨੀਆਂ ਨਾਲ।
ਸੁੱਕੀਆਂ ਰਸਦਾਂ ਵੀ ਖੜਨੀਆਂ।
ਹਾਂਜੀ।
ਕਿਉਂਕਿ ਖਾਣ ਪੀਣ ਦਾ ਜਿੱਦਾਂ ਮੰਨ ਲਓ ਆਪਾਂ ਕਈ ਵੀਰ ਖੜਦੇ ਆ ਖਾਣ ਪੀਣ ਦਾ ਸਮਾਨ ਤੇ ਵੀਡੀਓ ਵੇਖ ਲਈਆਂ ਵੀ ਬਹੁਤ ਵੀ ਡੰਗਰਾਂ ਵਾਸਤੇ ਚਾਹੀਦਾ।
ਖਾਣ ਪੀਣ ਦਾ ਵੇਖੋ, ਇੱਕ ਆਪਣਾ ਬੰਦਾ ਤੇ ਕਿਸੇ ਕੋਲ ਮੰਗ ਲੂ ਵੀ ਮੈਨੂੰ ਤੇ ਜਿਹੜੇ ਜਾਨਵਰ ਆ ਉੱਥੇ ਪਸ਼ੂ ਆ, ਉਹਨਾਂ ਦਾ ਬੁਰਾ ਹਾਲ।
ਮੰਗ ਲੂ। ਬਹੁਤ ਔਖਾ ਉਹਨਾਂ ਦਾ।
ਉਹਨਾਂ ਦਾ ਕਰਕੇ ਸਾਰੇ ਅਸੀਂ ਸੋਚਿਆ ਵੀ ਮਤਲਬ ਜਿਹੜੀ ਤੂੜੀ ਆ, ਇਹ ਵੱਡੇ ਬੋਰਿਆਂ 'ਚ ਪੈਕ ਕੀਤੀ ਜਾਵੇ।
ਕਿਉਂਕਿ ਤੁਹਾਡਾ ਇਹ ਪ੍ਰਬੰਧ ਸਾਨੂੰ ਵਧੀਆ ਲੱਗਾ ਵੀ ਕਈ ਵਾਰਾਂ ਕਿਸੇ ਵੀਰ ਤੱਕ ਹੋਰ ਵੀ ਚੀਜ਼ ਪਹੁੰਚਦੀ ਆ ਵੀ ਆਹ ਜਿਹੜਾ ਕੰਮ ਕੀਤਾ ਨਾ, ਵਧੀਆ ਕੀਤਾ ਵਾ। ਹਾਂ, ਤੇ ਇਹ ਆ ਬਾਕੀ ਜਿੰਨਾ ਵੱਧ ਚੜ੍ਹ ਕੇ ਤੇ ਗਾਂਹ ਆਉਣ ਵਾਲੇ ਟਾਈਮ 'ਚ ਵੀ ਜਿਹੜੇ ਆ ਨਾ 10-15 ਦਿਨਾਂ ਨੂੰ ਸੇਵਾ ਹੋਰ ਵੱਧ ਜਾਣੀ ਆ।
ਆਉਣ ਵਾਲੇ ਸਮੇਂ 'ਚ ਅਸੀਂ ਜਿੱਦਾਂ ਮਤਲਬ ਝੋਨੇ ਕੱਟੇ ਜਾਣੇ ਸਾਡੇ।
ਹਾਂਜੀ।
ਉਹਦੇ ਵਿੱਚ ਪਰਾਲੀ ਇਕੱਠੀ ਕਰਾਂਗੇ।
ਹਾਂ, ਪਰਾਲੀ ਦਾ ਵੀ ਇਹ ਆ ਵੀ ਕਿਉਂਕਿ ਉਹ ਜੇ ਹੁਣ ਮੰਨ ਲਓ ਵੀ ਪੈਲੀਆਂ ਵੀ ਉੱਥੇ ਪੱਧਰੀਆਂ ਕਰਨੀਆਂ ਪੈਣੀਆਂ ਵਾ, ਬਹੁਤ ਚੀਜ਼ਾਂ ਦੀ ਲੋੜ ਪੈਣੀ ਆ। ਹੁਣ ਤੇ ਹਰ ਕਿਸੇ ਨੇ ਚਲੋ ਕਰਦਾ ਸੇਵਾ ਜਿੰਨੀ ਵੀ ਆ, ਆਉਣ ਵਾਲੇ ਟਾਈਮ 'ਚ ਉਹ ਨਾਲ ਜੁੜੇ ਰਹਿਣ।
ਬਿਲਕੁਲ।
ਇਹ ਸਭ ਗੱਠਾਂ ਬੰਨ੍ਹ ਕੇ।
ਆ ਗੱਠਾਂ ਬੰਨ੍ਹ ਕੇ। ਬਾਕੀ ਵੱਧ ਤੋਂ ਵੱਧ ਵੀਡੀਓ ਕਰ ਦਿਓ ਸ਼ੇਅਰ। ਆਪਾਂ ਮਤਲਬ ਕੁਛ ਚੀਜ਼ ਵਿਖਾਈ ਆ ਵੀ ਅਲੱਗ ਕੁਛ ਲੱਗਾ ਵਾ, ਉਦਾਂ ਟਰਾਲੀਆਂ 'ਚ ਤੂੜੀ ਪਾ ਕੇ ਖੁੱਲ੍ਹੀ ਵੀਰ ਲੈ ਜਾਂਦੇ ਆ। ਤੇ ਆ ਵੇਖੋ, ਇਹ ਸਾਰੇ ਮੰਨ ਲਓ ਇੱਕ ਪਿਆਰ ਨਾਲ ਸੇਵਾ ਵੀਰ ਹੋਣੀ ਕਰਨ ਡਏ ਆ।
ਇਹਨੂੰ ਵੀ ਫੜਾਓ। ਇਹ ਨਹੀਂ ਫੜੋਗੇ ਹੁਣ।
ਤੇ ਵੀਡੀਓ ਕਰ ਦਿਓ ਸ਼ੇਅਰ। ਇਹ ਡੇਰੇ ਬਾਬਾ ਨਾਨਕ ਵਾਲੀ ਸਾਈਡ ਤੇ ਜਾਣੇ ਆ। ਇਹ ਆ ਵੀ ਇੱਥੇ ਤੇ ਜ਼ਰੂਰ ਟਾਈਮ ਲੱਗਦਾ, ਪਰ ਇਹਦਾ ਮੰਨ ਲਓ ਵੀ ਜਿਹੜੀ ਬੋਰਿਆਂ 'ਚ ਪਾਈ ਆ, ਵਧੀਆ ਵਾ। ਕਰਨੀ ਭਾਜੀ ਕੋਈ ਗੱਲਬਾਤ?
ਗੱਲਬਾਤ ਇਹੀ ਕਿ ਅਸੀਂ ਸੇਵਾ ਹੀ ਕਰਦੇ ਆਂ।
ਚਲੋ, ਵਧੀਆ ਗੱਲ ਆ।